ਦੋਸਤੋ, ਇੱਕ ਪਿੰਡ ਦੇ ਵਿੱਚ ਇੱਕ ਬੰਦਾ ਹੁੰਦਾ ਹੈ, ਥੋੜ੍ਹਾ ਲਾਲਚੀ ਕਿਸਮ ਦਾ ਹੁੰਦਾ ਹੈ। ਉਸ ਨੂੰ ਕਿਤੋਂ ਸੂਹ ਮਿਲਦੀ ਹੈ ਕਿ ਫਲਾਣੇ ਪਿੰਡ ਦੇ ਵਿੱਚ ਨਾ ਬਹੁਤ ਸਸਤੀ ਜ਼ਮੀਨ ਮਿਲਦੀ ਹੈ। ਉਹ ਚਲਿਆ ਜਾਂਦਾ ਹੈ। ਪਿੰਡ ਵਾਲੇ ਸ਼ਰਤ ਰੱਖਦੇ ਨੇ ਕਿ ਤੈਨੂੰ 1 ਲੱਖ ਰੁਪਇਆ ਜਮ੍ਹਾਂ ਕਰਾਉਣਾ ਹੋਏਗਾ, ਸਵੇਰੇ ਤੜਕੇ 5 ਵਜੇ ਤੇਰੀ ਯਾਤਰਾ ਸ਼ੁਰੂ ਹੋਏਗੀ ਤੇ 5 ਵਜੇ ਹੀ ਖਤਮ ਹੋਏਗੀ। ਜਿੰਨਾ ਰਸਤਾ ਤੂੰ ਤੈਅ ਕਰ ਲਏਗਾ 5 ਤੋਂ 5 ਵਜੇ ਤੱਕ, ਓਨੀ ਸਾਰੀ ਜ਼ਮੀਨ ਤੇਰੀ ਹੋਏਗੀ। ਉਹ ਸੁਬਹ ਤੜਕੇ ਉਸ ਨੂੰ 4 ਵਜੇ ਉਠਾ ਦਿੱਤਾ ਜਾਂਦਾ ਹੈ। ਆਪਦਾ ਤਿਆਰ ਹੋ ਕੇ 5 ਵਜੇ ਯਾਤਰਾ ਸ਼ੁਰੂ ਹੁੰਦੀ ਹੈ। ਉਸ ਨੂੰ ਰੋਟੀ ਵੀ ਨਾਲ ਦੇ ਦਿੱਤੀ ਜਾਂਦੀ, ਪਾਣੀ ਵੀ ਦੇ ਦਿੱਤਾ ਜਾਂਦਾ ਹੈ। ਉਹ ਤੁਰ ਪੈਂਦਾ ਹੈ, ਲਗਾਤਾਰ ਤੁਰਿਆ ਜਾਂਦਾ ਹੈ। ਪਹਿਲਾਂ ਹੌਲੀ ਹੌਲੀ ਤੁਰਦਾ ਹੈ, ਫਿਰ ਭੱਜਣ ਲੱਗ ਜਾਂਦਾ ਹੈ ਕਿ ਜਿੰਨੀ ਜ਼ਿਆਦਾ ਜ਼ਮੀਨ ਕਵਰ ਕਰਾਂਗਾ, ਓਨੀ ਜ਼ਿਆਦਾ ਮੇਰੀ ਹੋ ਜਾਏਗੀ। ਭੱਜਿਆ ਜਾਂਦਾ ਹੈ, ਭੱਜਿਆ ਜਾਂਦਾ ਹੈ। ਫਿਰ ਸ਼ਾਮ ਨੂੰ ਜਦੋਂ ਵਾਪਸ ਮੁੜਨ ਲੱਗਦਾ ਹੈ, ਸੋਚਦਾ ਹੈ, ਯਾਰ, ਰੋਟੀਆਂ ਦਾ ਵੀ ਭਾਰ ਹੈ, ਪਾਣੀ ਦਾ ਵੀ ਭਾਰ ਹੈ, ਸਾਰੀਆਂ ਚੀਜ਼ਾਂ ਸੁੱਟ ਦਿੰਦਾ ਹੈ। ਲਗਾਤਾਰ ਵਾਪਸ ਭੱਜਿਆ ਆਉਂਦਾ ਹੈ, ਭੱਜਿਆ ਆਉਂਦਾ ਹੈ। ਪਿੰਡ ਦੇ 2 ਕਿਲੋਮੀਟਰ ਪਿੱਛੇ ਹੀ ਉਸ ਦੀ ਜਾਨ ਨਿਕਲ ਜਾਂਦੀ, ਜ਼ਿਆਦਾ ਥੱਕਣ ਕਰਕੇ, ਸਾਹ ਚੜ੍ਹਨ ਕਰਕੇ। ਪਿੰਡ ਵਾਲੇ ਉਸ ਦੀ ਲਾਸ਼ ਚੁੱਕਦੇ ਨੇ, ਬੜਾ ਖੁਸ਼ ਹੁੰਦੇ ਨੇ ਕਿ ਰੋਜ਼ ਹੀ ਇਹੋ ਜਿਹਾ ਲਾਲਚੀ ਆ ਜਾਂਦਾ ਹੈ, ਜਿਸ ਦੇ ਨਾਲ ਸਾਡਾ ਕਾਰੋਬਾਰ ਚੱਲਦਾ ਰਹਿੰਦਾ ਹੈ। ਇਸ ਲਈ ਲਾਲਚ ਤੋਂ ਹਮੇਸ਼ਾ ਦੂਰ ਹੀ ਰਹੋ। ਲਾਲਚ ਹਮੇਸ਼ਾ ਹੀ ਬੰਦੇ ਨੂੰ ਲੈ ਡੁੱਬਦਾ ਹੈ। ਉਸ ਨੇ ਜਾਨ ਵੀ ਗਵਾ ਦਿੱਤੀ, ਜ਼ਮੀਨ ਵੀ ਹੱਥੋਂ ਗਈ, 1 ਲੱਖ ਰੁਪਇਆ ਵੀ ਉਸ ਦੇ ਹੱਥੋਂ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।